ਧੰਨ ਸ੍ਰੀ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਜੀ ਦੇ ਵੇਲੇ ਇੱਕ ਸੰਤ ਸੁੰਦਰ ਸਿੰਘ ਜੀ ਲੋਪੋਕਿਆਂ ਵਾਲੇ ਹੋਏ ਨੇ। ਉਹਨਾਂ ਦਾ ਇੱਕ 6 ਸਾਲ ਦਾ ਇਕਲੌਤਾ ਪੁੱਤਰ ਸੀ। ਉਹ ਚੜ੍ਹਾਈ ਕਰ ਗਿਆ, ਹਨੇਰੇ ਪੇ ਚੜ੍ਹਾਈ ਕੀਤਾ। ਸਵੇਰੇ ਹੀ ਉਸ ਪਿੰਡ ਦੇ ਵਿੱਚ ਕੋਈ ਬਰਾਤ ਆਉਣੀ ਸੀ। ਸੰਤ ਜੀ ਢੋਲਕੀ ਵੀ ਵਜਾਇਆ ਕਰਦੇ ਸਨ। ਜਿਨ੍ਹਾਂ ਦੇ ਘਰ ਆਨੰਦ ਕਾਰਜ ਸਨ, ਉਹਨਾਂ ਨੇ ਆ ਕੇ ਆਖਿਆ, ਸੰਤ ਜੀ, ਅੱਜ ਆਨੰਦ ਕਾਰਜ ਨੇ, ਆਓ ਤੇ ਆਪਾਂ ਦੀਵਾਨ ਲਾ ਲਈਏ, ਢੋਲਕੀ ਵਜਾਓ। ਸੰਤਾਂ ਨੇ ਆਖਿਆ, ਸਤ ਬਚਨ ਜੀ। ਸੰਤ ਜੀ ਉਸ ਪੁੱਤਰ ਦੀ ਲਾਸ਼ ਨੂੰ ਘਰ ਛੱਡ ਕੇ, ਢੋਲਕੀ ਗਲ ਪਾ ਕੇ ਆਨੰਦ ਕਾਰਜ ਵਾਲੇ ਘਰ ਚਲੇ ਗਏ। ਪੂਰੀ ਮਸਤੀ ਦੇ ਨਾਲ 2-3 ਘੰਟੇ ਦੀਵਾਨ ਲਾਇਆ। ਜਦੋਂ ਆਨੰਦ ਕਾਰਜ ਹੋ ਗਏ, ਹੱਥ ਜੋੜ ਕੇ ਕਹਿੰਦੇ ਨੇ, ਸਾਧ ਸੰਗਤ ਜੀ, ਮੇਰੇ ਘਰ ਮੇਰੇ ਪੁੱਤਰ ਦੀ ਲਾਸ਼ ਪਈ ਹੈ, ਚਲੋ ਹੁਣ ਉਹਦਾ ਵੀ ਸੰਸਕਾਰ ਕਰ ਆਈਏ। ਸੰਗਤ ਨੇ ਆਖਿਆ, ਸੰਤ ਜੀ ਮਹਾਰਾਜ, ਤੁਸੀਂ ਪਹਿਲਾਂ ਦੱਸਣਾ ਸੀ। ਉਹ ਕਹਿੰਦੇ, ਮੈਂ ਆਖਿਆ ਸਤਿਗੁਰੂ ਨੇ ਜੋ ਮੇਰੇ ਨਾਲ ਕਰਨਾ ਸੀ ਉਹ ਤੇ ਹੋ ਗਿਆ, ਤੁਹਾਡੇ ਕੰਮ ਦੇ ਵਿੱਚ ਹੁਣ ਕਿਉਂ ਵਿਘਨ ਪਾਈਏ। ਸਤਿਗੁਰੂ ਜੀਵ ਦੇ ਅੰਦਰ ਇਹ ਧਰਵਾਸ ਪੈਦਾ ਕਰ ਦਿੰਦੇ ਨੇ, ਅਨੰਤ ਧੈਰਯ। ਐਸੇ ਐਸੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਐਸੇ ਸੂਰਮੇ ਪੈਦਾ ਕਰ ਦਿੱਤੇ, ਸਾਰਾ ਹਿੰਦੁਸਤਾਨ ਗੁਲਾਮ ਹੁੰਦਿਆਂ ਹੋਇਆਂ ਵੀ ਉਹ ਗੁਰੂ ਦੇ ਸਿੱਖ ਆਜ਼ਾਦੀ ਮਾਣਦੇ ਘੁੰਮਦੇ ਸਨ। ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਕੋਈ ਭੈ, ਕੋਈ ਦਰਦ, ਕੋਈ ਦੁੱਖ, ਕੋਈ ਪਰਤੰਤਰਤਾ ਦਾ ਇੱਕ ਚਿੰਨ੍ਹ ਵੀ ਨਜ਼ਰ ਨਹੀਂ ਸੀ ਆਉਂਦਾ। ਸਾਧ ਸੰਗਤ ਜੀ, ਕਿਹਦੀ ਕਿਰਪਾ? ਗੁਰੂ ਦੀ ਕਿਰਪਾ। ਜਦੋਂ ਉਸ ਗੁਰੂ ਦੇ ਲੜ ਲੱਗ ਜਾਈਏ, ਉਹ ਗੁਰੂ ਵਾਰੇ ਨਿਆਰੇ ਕਰ ਦਿੰਦਾ ਸਾਧ ਸੰਗਤ ਜੀ। ਔਰ ਇਹ ਬਹੁਤ ਜ਼ਰੂਰੀ ਹੈ, ਗੁਰੂ ਦੇ ਸਰਗੁਣ ਸਰੂਪ ਦੇ ਨਾਲ ਨਾਲ ਉਹਦਾ ਜਿਹੜਾ ਪਰਮ ਵਿਆਪਕ ਕਣ ਕਣ ਚ ਰਮਿਆ ਹੋਇਆ ਜਿਹੜਾ ਅਸਤਿਤਵ ਹੈ, ਉਸ ਸਰੂਪ ਦੇ ਨਾਲ ਵੀ ਗੁਰੂ ਨੂੰ ਜਾਣਨਾ, ਇਹੀ ਗੁਰੂ ਦੇ ਸਰੂਪ ਨੂੰ ਯਥਾਰਥਤਾ ਦੇ ਨਾਲ ਜਾਣਨਾ ਹੈ ਸਾਧ ਸੰਗਤ ਜੀ। ਇਸ ਕਰਕੇ ਗੁਰੂ ਕੋਈ ਵਿਅਕਤੀ ਨਹੀਂ, ਗੁਰੂ ਇੱਕ ਪਰਮ ਸੱਤਾ ਦਾ ਹੀ ਇੱਕ ਅਭਿਵਿਅਕਤੀ ਹੈ। ਗੁਰੂ ਕੋਈ ਪੰਚ ਭੌਤਿਕ ਸਰੀਰ ਦੇ ਅੰਦਰ ਸੀਮਿਤ ਨਹੀਂ। ਗੁਰੂ ਕਣ ਕਣ ਦੇ ਵਿੱਚ ਅਸਤਿਤਵ ਦੇ ਕੇ ਹਰ ਤੁਹਾਡਾ ਅਸਤਿਤਵ, ਹਰ ਕਣ ਦਾ ਅਸਤਿਤਵ ਉਸ ਅਸਤਿਤਵ ਦੇ ਨਾਲ ਹੀ ਅਸਤਿਤਵਮਾਨ ਬਣਿਆ ਹੋਇਆ ਸਾਧ ਸੰਗਤ ਜੀ। ਗੁਰੂ ਨਹੀਂ, ਗੁਰੂ ਇਸ ਸੰਸਾਰ ਦਾ ਥੰਮ ਹੈ। ਜਿਸ ਤਰ੍ਹਾਂ ਥੰਮ ਡਿੱਗਣ ਨਾਲ ਘਰ ਢਹਿ ਢੇਰੀ ਹੋ ਜਾਂਦਾ ਹੈ, ਜਿਸ ਦਿਨ ਇਹ ਗੁਰੂ ਤੱਤਵ ਨਿਕਲ ਜਾਏਗਾ ਉਸ ਦਿਨ ਇਹ ਸੰਸਾਰ ਢਹਿ ਢੇਰੀ ਹੈ ਸਾਧ ਸੰਗਤ ਜੀ।